ਬਾਦ ਉਹ ਆ ਮੁੰਡਾ ਹੈ ਹਾਂ ਬਸ ਇਹ ਮੁੰਡਾ ਕੋਣ ਤੇ ਜਿਹੜਾ ਉੱਥੇ ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ ਜਿਹਦੇ ਨਾਲ ਮੈਨੂੰ ਇਹ ਇਹਦੇ ਨਾਲ ਮੈਨੂੰ ਪ੍ਰੋਬਲਮ ਐਨੇ ਮਾਰਿਆ ਸੀ ਐਨੇ ਮਾਰਿਆ ਸੀ ਮੋਬਾਈਲ ਤੇ ਕਰੇ ਜੇ ਲੜਕਾ ਆ ਕੇ মিডিਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ ਤੇ ਮੈਂ ਉਹਨੂੰ ਮਾਫੀ ਕਰ ਦੂੰਗੀ ਇਹ ਕੋਈ ਇਹਦੇ ਧੌਣ ਚ ਕੀਲਾ ਚੰਗੀ ਤਰੀਕਾ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ ਕਿ ਉਹ ਬੰਦਾ ਕੈਮਰੇ ਦੇ ਮੂਹਰੇ ਆ ਕੇ ਨਕਾਬ ਟੱਕ ਕੇ ਨਾ ਆਵੇ ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ ਲੇਕਿਨ ਇੱਕ ਵਾਰੀ ਆ ਜਾਵੇ ਉਹ ਮੰਨ ਲਵੇ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ ਉਸ ਮੁੰਡੇ ਦੀ ਮੇਰੇ ਕੋਲ ਫੋਟੋ ਹੈਗੀ ਆ ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ ਜਿੱਦਾਂ ਮੇਰੀ ਬਦਨਾਮੀ ਐ ਏਡੀ ਮੇਰੀ ਬਦਨਾਮੀ ਹੋਈ ਐ ਇਸ ਚੀਜ਼ ਬਦਲੇ ਐ ਮੁੰਡੇ ਜੀ ਉੱਥੇ ਵਿਆਹ ਤੇ ਮੌਜੂਦ ਸੀਗੇ ਮਾੜਾ ਇੱਕ ਫੋਟੋ ਲਗਾਓ ਆਪਣੇ ਸਾਹਮਣੇ ਫੋਟੋ ਸਾਹਮਣੇ ਸਭ ਤੋਂ ਪਹਿਲਾਂ ਤੁਸੀਂ ਇੱਥੇ ਲਾਓ ਨਾ ਮੁੰਡਾ ਲਾਓ ਲਾਓ ਨੀਚੇ ਕੱਪੜੇ ਬੋਲੋ ਆਪਣੇ ਬੋਲ ਥੋੜਾ ਨੇੜੇ ਕਰ ਦਿਓ ਆਪ ਕੋ ਇੱਕ ਉਹਨਾਂ ਜੀ ਮੁੰਡਾ ਗਰੀ ਪੇਟੀ ਫੋਟੋ ਦਿਖਾ ਰਹੇ ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ ਠੀਕ ਹੈ ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਆ ਦੇ ਵਿੱਚ ਠੀਕ ਹੈ ਦੇਖੋ ਜੇ ਕਿਸੇ ਬਗਾਨੇ ਮਾਂ ਦੇ ਪੋਤੇ ਸਿੱਤਰ ਪੈ ਜਾਣ ਉਹਦਾ ਰਿਮਾਂਡ ਲਿਆ ਜਾਵੇ ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਕਿ ਤੋਂ ਬਕਾਇਆ ਜਾ ਰਿਆ ਆ ਇਹ ਪੁਲਿਸ ਦਾ ਜਿਹੜਾ 리ਡਰ ਹੈ ਜਿਹੜਾ ACP ਦਾ 리ਡਰ ਉਹ ਕੀ ਕਰੇ ਤੁਸੀਂ ਮੈਨੂੰ ਨਹੀਂ ਜੀ ਪਤਾ ਮੇਰੇ ਵਾਸਤੇ ਇਹ ਆਡੀਅנס ਸੀ ਜੀ ਉਸ ਦਿਨ ਠੀਕ ਹੈ ਨਾ ਉਹ ਪੁਲਿਸ ਦਾ ਲੀਡਰ ਸੀ ਸੈਕਸ਼ਨ ਨਹੀਂ ਹੈਗਾ ਜਿਹੜਾ ਮੈਨੂੰ ਨਹੀਂ ਪਤਾ ਉਹ ਲੀਡਰ ਸੀ ਚਾਹੇ ਉਹ ਪੁਲਿਸ ਵਾਲਾ ਸੀ ਚਾਹੇ ਉਹ ਨੌਕਰ ਸੀ ਚਾਹੇ ਉਹ ਕੰਮ ਵਾਲਾ ਸੀ ਮੈਨੂੰ ਨਹੀਂ ਪਤਾ ਉਸ ਵੇਲੇ ਮੈਂ ਆਰਟਿਸ ਸੀਗੀ ਤੇ ਉਹ ਉਸ ਵੇਲੇ ਆਡੀਅנס ਸੀਗਾ ਮੇਰਾ ਰਾਈਟ ਨਾ ਉਸ ਵੇਲੇ ਮੇਰਾ ਉਹ ਆਡੀਅנס ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀ ਜਿਹਨੂੰ ਆਪਾਂ ਡਾਂਸਰ ਕਹਿੰਦੇ ਨੇ ਉਹ ਸੀਗੀ ਤੇ ਲੇਕਿਨ ਜਿਹੜੇ ਮੁੰਡਾ ਪਹਿਲਾਂ ਵੀ ਆਪਣਾ ਉੱਠਿਆ ਕਿ ਦੇਖੋ ਜੀ ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ ਠੀਕ ਹੈ ਤੇ ਉਸ ਉਸ ਬੰਦੇ ਨੂੰ ਇਹ ਪੇਸ ਕਿਉਂ ਨਹੀਂ ਕਰ ਰਹੇ ਉਹਦੇ ਨਾਲ ਮੇਰੀ ਕੀ ਸੀ ਡੀਜੇ ਦਾ ਨਾਮ ਬੈਣੀਪਾਲ ਨੇ ਇਹ ਪਸੰਨਨ ਤੋਂ ਇਨਕਾਰ ਕਿਉਂ ਕੀਤਾ ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁਕਰਦਾ ਕਿਉਂ ਪਿਆ ਹੋਇਆ ਤੂੰ ਮੇਰੇ ਖਿਲਾਫ ਉੱਟਾ ਜਿਉਂਨੇ दारू ਪੀਤੀ ਹੋਈ ਸੀ ਜੀ ਉਹ ਤੁਹਾਡੇ ਬਿਆਨ ਰਲ ਉਹ ਕਹਿੰਦਾ ਉਹ ਵੀਡੀਓ ਪਾਈ ਆ ਉਹ ਵੀਡੀਓ ਆ ਕੀ ਗੱਲਾਂ ਹੋਈਆਂ ਮੈਂ ਜਿਹੜੀ ਵੀਡੀਓ ਬੱਚੀਆਂ ਨੇ ਨੱਚਦੀ ਪਈਆਂ ਉਹ ਵੀਡੀਓ ਉਸੇ ਦਿਨ ਦੀ ਆ ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ ਉਹ ਵੀ ਉਸੇ ਦਿਨ ਦੀ ਹੈ ਨਾ ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਕਹਿ ਰਿਹਾ ਵਾ ਕਿ ਬਈ ਉਹ ਵੀਡੀਓ ਚਲ ਇਹ ਸਫਾਈਆਂ ਤੇ ਦਫਾ ਕਰੋ ਮੁੱਦੇ ਤੇ ਗੱਲ ਤੇ ਆਉਨੇ ਆ ਤੇ ਜਿਹੜੇ ਨਾਲ ਮੇਰਾ ਵਿਵਾਦ ਹੋ ਆਮ ਹੁੰਦਾ ਹੈ ਹਾਂ ਬਸ ਇਹ ਮੁੰਡਾ ਕੌਣ ਤੇ ਜਿਹੜਾ ਉੱਥੇ ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ ਜਿਹਦੇ ਨਾਲ ਮੈਨੂੰ ਇਹ ਇਹਦੇ ਨਾਲ ਮੈਨੂੰ ਪ੍ਰੋਬਲਮ ਇਹਨੇ ਮਾਰਿਆ ਸੀ ਇਹਨੇ ਮਾਰਿਆ ਸੀ ਮੋਬਾਈਲ ਫੋਨ ਕਰੇ ਜਿੱਕਰ ਉੱਥੇ ਦਾ ਕਸਟਮਰ ਅਪਸਟੇਲ ਕਰਦੇ ਇੱਕ ਦਿਗਾ ਸਟੋਪ ਕਰਦਾ ਗਲਾਸ ਇਹਨੇ ਮਾਰਿਆ ਜੀ ਮੇਰੇ ਇਹਨੇ ਗਲਾਸ ਮਾਰਿਆ ਸੀ ਇਹ ਫੜੇ ਇਹ ਫੜਿਆ ਗਿਆ ਵੀ ਫੜਿਆ ਗਿਆ ਜੀ ਫੜੇਗਾ ਕਿ ਨਹੀਂ ਫੜੇਗਾ ਇਹ ਮੈਨੂੰ ਨਹੀਂ ਪਤਾ ਨਾ ਤੇ ਮੈਨੂੰ ਪੁਲਿਸ ਆਣ ਕੇ ਪਛਾਣ ਕਰਾਣ ਇਹ ਸਿੱਧੀ ਜੇ ਲੜਕਾ ਮਾਫੀ ਮੰਗਦਾ ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ ਬਿਲਕੁਲ ਜੇ ਲੜਕਾ ਆ ਕੇ মিডিਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੈ ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ ਤੇ ਮੈਂ ਉਹਨੂੰ ਮਾਫੀ ਕਰ ਦੂੰਗੀ ਇਹ ਕੋਈ ਰਿਸ਼ਵਤ ਵਾਲਾ ਜਾਂ ਕੁਝ ਵੀ ਮਾਮਲਾ ਲੇਕਿਨ ਜੇ ਇਹ ਸਿੱਧੇ ਇਹਦੇ ਧੌਂ ਚ ਪੀਲਾ ਚੰਗੀ ਤਰੀਕਾ ਗਿੱਟ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ ਸਭ ਤੋਂ ਪਹਿਲਾਂ ਨਾ ਮੈਂ মিডিਆ ਦਾ ਹੀ ਥੈਂਕ ਯੂ ਕਰੂੰਗੀ ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨਹੀਂ ਠੀਕ ਹੈ ਨਾ ਜੇ ਮੈਂ ਦਰਖਾਸਤ ਲਗਾ ਦਿੱਤੀ ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ ਕਦੋਂ ਤਾਂ ਕਿ ਮੈਨੂੰ ਇंसाफ ਮਿਲਦਾ ਮੈਨੂੰ ਅਸਲੀ ਇंसाफ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਠੀਕ ਆ ਜੋ ਸੱਚੀ ਜਿਹੜੀ ਗੱਲ ਹੈ ਠੀਕ ਹੈ ਨਾ ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ ਅੱਛਾ ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ ਕਦੋਂ ਨਹੀਂ ਉਹਨੂੰ ਮੈਂ ਫੋਨ ਕਰਕੇ ਪੁੱਛਿਆ ਮੈਂ ਕਿਹਾ ਭਾਜੀ ਕੀ ਕਹਿੰਦੇ ਆ ਕੀ ਨਾਮ ਸੀਗਾ ਠੀਕ ਲਾ ਦੂਜੇ ਦਾ ਨਾਮ ਕੀ ਸੀਗਾ ਲਾਡੀ ਗੱਲ ਜੀ ਦਾ ਸ਼ੋਅ ਸੀ ਉਹਦਾ ਨਾਮ ਨਹੀਂ ਬੈਣੀਪਾਲ ਦਾ ਸ਼ੋਅ ਸੀਗਾ ਤੇ ਬੈਣੀਪਾਲ ਉਹ ਬੰਦੇ ਪਛਾਨਣ ਚ ਮਨਾ ਕਿਉਂ ਕਰ ਰਿਹਾ ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਣੀਪਾਲ ਬੰਦੇ ਪਛਾਨਣ ਚ ਮਨਾ ਕਿਉਂ ਕਰ ਰਿਹਾ ਹੈ ਬਸ ਇਹੀ ਕਿਹਾ ਸੀ ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲ ਦੇ ਕਿ ਪਤ ਆ ਆ ਗੱਲ ਸੀ ਇਸ ਕਰਕੇ ਮੇਰੀ ਮਜਬੂਰੀ ਸੀ ਇਸ ਕਰਕੇ ਮੈਂ ਮਨਾ ਕਰ ਰਿਹਾ ਹਾਂ ਉਹ ਨਹੀਂ ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ ਜਿਹੜੀ ਸਿੱਧੀ ਗੱਲ ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਸਮਝੋਤੇ ਕਰਦੇ ਫਿਰਦੇ ਹੋ ਜਾਂ ਕੋਸ਼ਿਸ਼ ਕਰਦੇ ਫਿਰਦੇ ਹੋ ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ ਜਿਹੜੇ ਬੰਦ ਉਹਨਾਂ ਨੇ ਮੇਰਾ ਬਾਇਓਕਾਟ ਕੀ ਕਰਨਾ ਆ ਮੈਂ ਉਹਨਾਂ ਦਾ ਬਾਇਓਕਾਟ ਕਰਦਾ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ ਠੀਕ ਆ ਉਹੀ ਪ੍ਰਧਾਨ ਨੇ ਉਹੀ ਸਭ ਕੁਝ ਨੇ ਠੀਕ ਆ ਜਿਹੜੇ ਮੇਰੇ ਨਾਲ ਖੜੇ ਨੇ ਤੇ ਜਿਹੜੇ ਬੰਦੇ ਆ ਮੇਰੇ ਖਿਲਾਫ ਨੇ ਤੇ ਉਹਨਾਂ ਨੇ ਮੇਰਾ ਉਹ ਦਿਨ ਕਿਹਾ ਨਾ ਲਾਡੀ ਗੇਲ ਨੂੰ ਮੈਂ ਅੱਜ ਜਵਾਬ ਦੇਣੀ ਆ ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਇਓ ਬਾਇਓ ਕਾਟ ਕਰਨ ਵਾਲੇ ਹੁੰਦੇ ਕੌਣ ਆ ਇਸ ਲਾਈਨ ਚ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ ਕੀ ਕਹਣਾ ਜੀ ਪਰਸਨਲ ਲਾਈਫ ਤੇ ਤੁਹਾਡੇ ਉਤਰ ਆਏ ਨੇ ਕੁਝ ਵਿਆਹ ਗੱਲਾਂ ਇਦਾਂ ਚੱਲ ਪਈਆਂ ਨੇ ਉਹ ਲੈ ਕੇ ਆਏ ਨੇ ਉਹ ਤਾਂ ਬੇਸ਼ੱਕ ਮੇਰੀ ਪਰਸਨਲ ਜੇ ਮੈਂ ਕਿਸੇ ਉਹਨਾਂ ਦੀਆਂ ਪਰਸਨਲ ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਰਹੀਆਂ ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਵੀਡੀਓ ਕਾਲ ਕਰਕੇ ਸੌਰੀ ਉਹ ਬੋਲ ਰਹੀ ਜਾਂ ਕੁਝ ਵੀ ਬੋਲੀ ਰੋ ਰਹੀ ਆ ਮੇਰੇ ਅੱਗੇ ਇਹ ਚੀਜ਼ਾਂ ਮੀਡੀਆ ਦੇ ਆਕੇ ਕਰੇ ਨਾ ਉਹ ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ ਹੁਣ ਤੁਸੀਂ ਯਾਰ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼ ਹੋਣਾ ਸੀ ਪ੍ਰਧਾਨ ਕੱਲ ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ ਆਪ ਦੀ ਆਕੜ ਚ ਹੀ ਆਏ ਸੀ ਉਦੋਂ ਵੀ ਅੱਛਾ ਨਹੀਂ ਰਾਤ ਹਾਂ ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ ਜਦੋਂ ਆ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ ਸਾਰਿਆਂ ਦੀ ਮਿਹਰਬਾਨੀ ਨਾਲ ਮੀਡੀਆ ਦੀ ਮਿਹਰਬਾਨੀ ਨਾਲ ਠੀਕ ਹੈ ਜੀ ਦੂਸਰੀ ਗੱਲ ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਜਾਂਗੀ ਛੱਡ ਦਾਂਗੀ ਇਹ ਕਰਦਾਂਗੀ ਦੇਖੋ ਜੀ ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ ਜੇ ਤੁਹਾਨੂੰ ਪ੍ਰਧਾਨ ਬਣਾਇਆ ਸੀ ਤੈਨੂੰ ਕੁੜੀਆਂ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੋ ਉਹਨਾਂ ਦੇ ਵਿੱਚ ਜਾ ਕੇ ਖੜ ਜਾ ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ। ਠੀਕ ਹੈ ਨਾ? ਹੁਣ ਉਹ ਜਿਹੜੀ ਉਹਨੇ ਉਹਨਾਂ ਕੇਹ ਦਹਾਂਜੀ ਚ ਹਾਂਜੀ ਦਾਰੂ ਪੀਤੀ ਹੋਈ ਸੀ। ਬੰਦਾ ਨੂੰ ਪੁੱਛਿਆ ਤੂੰ ਉੱਥੇ ਮੌਜੂਦ ਸੀ? ਗੋਤੇ ਐ ਸੀ ਮੈਂ ਤੇ ਕਹਿੰਨੀ ਆ ਮੇਰਾ ਸਿਰ ਖਾਨ ਨਾਲ ਹੋਣਾ ਉਹਨਾਂ ਨੂੰ ਇੱਕ ਵਾਰੀ ਜੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ ਮੈਂ ਚਾਹੀਦੀ ਹਾਂ ਲੀਸ਼ਾ ਨੂੰ ਜਿਹੜੇ ਇਹ ਮੇਰੇ ਖਿਲਾਫ ਆ ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੀ ਦੀ ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ ਜਿਹੜੇ ਬੰਦੇ ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ 20 ਵਾਰੀ ਪਰਖਿਆ ਹੋਵੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਉਥੇ ਆ ਰਹੀ ਹਾਂ ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਸਟੇਸ਼ਨ 'ਚ ਕੀ ਘਰਦੇ ਫਿਰਦੇ ਸੀਗੇ ਮੇਰੇ ਘਰੇ ਆਉਂਦੇ ਠੀਕ ਹੈ ਨਾ ਮੇਰੇ ਘਰੇ ਆਉਣਾ ਚਾਹੀਦਾ ਸੀ ਸਰਜੀ ਇਹਨਾਂ ਨੂੰ ਇਹ ਉੱਥੇ ਕੀ ਲੈਣ ਗਏ ਜੇ ਇੰਨੇ ਹੀ ਇਹਨਾਂ ਦਾ ਉਹ ਸੀਗਾ ਤਾਂ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੀ ਮੇਰੇ سپورਟ 'ਚ ਖੜੇ ਨੇ ਦੇ ਖਲਾਫ ਪਰਚਾ ਹੋਇਆ ਕਿ ਕਿਸੇ ਉਹਨਾਂ ਨੂੰ ਮਾਫਰ ਨੂੰ ਤਿਆਰ ਹੋ ਜਿਹੜੇ ਦੇਖੋ ਜੀ ਇਹ ਇੱਕ ਮੈਂ ਬ੍ਰੌਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋਗੀ ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਵੀ ਮੁੰਡੇ ਵੀ ਮਾੜੇ ਨਹੀਂ ਹੁੰਦੇ ਤਾਂ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ ਠੀਕ ਹੈ ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀਆਂ ਜਾਂ ਕੁਛ ਬੋਲ ਰਹੀਆਂ ਅੱਛਾ ਉਹਨਾਂ ਨੇ ਮੁੰਡਾ ਤਾਂ ਫੜ ਲਿਆ ਠੀਕ ਹੈ ਉਹਦਾ ਨਕਾਬ ਬਣਾ ਕੇ ਆਪਸ ਹੀ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ ਫੇਕ ਵੀਡੀਓ ਕਹਿ ਰਹੇ ਨੇ ਜਿਉਂ ਕਹਿੰਦੇ ਕਿ ਫੇਕ ਵੀਡੀਓ ਹੈ ਵੀਡੀਓ ਉਹਨਾਂ ਦੀ ਨਹੀਂ ਹੈਗੀ ਉਹ ਇਹੋ ਵੀਡੀਓ ਉਹਨਾਂ ਦੀ ਵੀ ਹੈ ਕੋਈ ਫੇਕ ਹੈ ਠੀਕ ਹੈ ਫਿਰ ਉਹ ਕਿਹਨਾਂ ਨੇ ਬਣਾ ਦਿੱਤੀ ਫਿਰ ਉਹ ਬੱਸ ਹੀ ਕਿਸੇ ਸੋਸ਼ਲ ਮੀਡੀਆ ਤੇ ਫੇਕ ਵੀਡੀਓ ਪਾ ਦਿੱਤੀ ਪਰ ਗੱਲ ਸਵਾਲ ਇਹ ਆਉਂਦਾ ਕਿ ਜਿੰਨਤ ਨੇ ਜਿੰਨਾਂ ਦੇ ਖਿਲਾਫ ਤੁਸੀਂ ਪਰਚਾ ਦਰਵਾਇਆ ਉਹ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ ਉਸ ਮੁੰਡੇ ਦੀ ਮੇਰੇ ਕੋਲ ਫੋਟੋ ਹੈਗੀ ਆ ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ ਜਿੱਦਾਂ ਮੇਰੀ ਬਦਨਾਮੀ ਐ ਏਡੀ ਮੇਰੀ ਬਦਨਾਮੀ ਹੋਈ ਐ ਇਸ ਚੀਜ਼ ਬਦਲੇ ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕੇ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ ਠੀਕ ਆ ਚੰਗਾ ਹੋਇਆ ਚਲੋ ਜੋ ਵੀ ਹੈ ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਦੇ ਜਿਹੜੀ ਜਿਹੜੀ ਮੇਰੀ ਗੱਲ ਸੀਗੀ ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂਰੇ ਆ ਕੇ ਨਕਾਬ ਟੱਕ ਕੇ ਨਾ ਆਵੇ ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ ਲੇਕਿਨ ਇੱਕ ਵਾਰੀ ਆ ਜਾਵੇ ਉਹ ਮੰਨ ਲਵੇ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਉਂਗੀ ਉਹ ਮੰਨ ਜਾਵੇ ਮੇਰਾ ਫੋਨ ਕਿੱਥੇ ਗਿਆ ਤੁਸੀਂ ਮਰ ਹੁਣ ਅੱਗੇ ਕੀ ਅੱਜ ਤੱਕ ਤੁਸੀਂ ਕੱਟ ਕਰ ਲਿਆ ਵਾ ਅੱਗੇ ਕੀ ਹੁਣ ਤੁਸੀਂ ਸੋਚਿਆ ਕਿ ਕੀ ਪਲੈਨਿੰਗ ਹੈ ਵੱਡੀ ਕਿਸ ਨਾਦ ਨਾ ਗਲਤ ਲੱਗ ਰਹੀ ਬਕਾਇਦਾ ਐਸ ਐਚਓ ਸਾਹਿਬ ਨੇ ਮੈਨੂੰ ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਛਾਣ ਕਰੋ ਇਹਨਾਂ ਦੀ